ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Aman Veg Rasoi ਵਿੱਚ। ਅੱਜ ਮੈਂ ਤੁਹਾਡੇ ਲਈ ਸ਼ਕਰਕੰਦੀ ਦੀ ਚਾਟ ਦੀ ਰੇਸਪੀ ਲੈ ਕੇ ਆਈ ਹਾਂ। ਸ਼ਕਰਕੰਦੀ ਦੀ ਚਾਟ ਬਹੁਤ ਟੇਸਟੀ ਅਤੇ ਬਹੁਤ ਚਟਪਟੀ ਬਣ ਕੇ ਤਿਆਰ ਹੋ ਜਾਂਦੀ ਹੈ। ਸਰਦੀਆਂ ਦੇ ਮੌਸਮ ਵਿੱਚ ਸ਼ਕਰਕੰਦੀਆਂ ਬਾਜ਼ਾਰ ਵਿੱਚ ਬਿਲਕੁਲ ਫਰੈਸ਼ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਘਰ ਵਿੱਚ ਅਸੀਂ ਇਸ ਨੂੰ ਬੜੇ ਸਾਫ਼ ਸੁਥਰੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ ਅਤੇ ਬੱਚੇ ਵੀ ਇਸ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਹਨ। ਚਾਟ ਬਣਾਉਣ ਦੇ ਲਈ ਅਸੀਂ ਇੱਥੇ ਤਿੰਨ ਚਾਰ ਮੀਡੀਅਮ ਸਾਈਜ਼ ਦੀਆਂ ਸ਼ਕਰਕੰਦੀਆਂ ਨੂੰ ਚੰਗੀ ਤਰ੍ਹਾਂ ਪਾਣੀ ਨਾਲ ਧੋ ਲਿਆ ਹੈ। ਇਹਨਾਂ ਵਿੱਚ ਮਿੱਟੀ ਵਗੈਰਾ ਬਹੁਤ ਜ਼ਿਆਦਾ ਲੱਗੀ ਹੁੰਦੀ ਹੈ, ਇਸ ਲਈ ਇਹਨਾਂ ਨੂੰ ਚੰਗੀ ਤਰ੍ਹਾਂ ਧੋਣਾ ਬਹੁਤ ਜ਼ਰੂਰੀ ਹੈ। ਪ੍ਰੈਸ਼ਰ ਕੁੱਕਰ ਵਿੱਚ ਅਸੀਂ ਸ਼ਕਰਕੰਦੀ ਅਤੇ ਥੋੜ੍ਹਾ ਜਿਹਾ ਪਾਣੀ ਪਾ ਲਿਆ ਹੈ। ਦੋ ਵਿਸਲ ਲਵਾਉਣ ਤੱਕ ਅਸੀਂ ਇਹਨਾਂ ਨੂੰ ਪਕਾ ਲਿਆ ਹੈ। ਇਸ ਤੋਂ ਜ਼ਿਆਦਾ ਨਹੀਂ ਪਕਾਉਣਾ, ਨਹੀਂ ਤਾਂ ਬਹੁਤ ਜ਼ਿਆਦਾ ਮੈਸ਼ ਹੋ ਜਾਣਗੀਆਂ। ਤੁਸੀਂ ਚਾਹੋ ਤਾਂ ਇਹਨਾਂ ਨੂੰ ਸਟੀਮ ਵੀ ਕਰ ਸਕਦੇ ਹੋ। ਥੋੜ੍ਹਾ ਜਿਹਾ ਠੰਡਾ ਹੋਣ ਤੋਂ ਬਾਅਦ ਅਸੀਂ ਇਹਨਾਂ ਨੂੰ ਛਿੱਲ ਲਵਾਂਗੇ। ਇਸ ਤਰੀਕੇ ਨਾਲ ਅਸੀਂ ਇਹਨਾਂ ਨੂੰ ਬੜੇ ਆਰਾਮ ਨਾਲ ਛਿੱਲ ਕੇ ਤਿਆਰ ਕਰ ਸਕਦੇ ਹਾਂ। ਇਹ ਆਸਾਨੀ ਨਾਲ ਹੀ ਛਿੱਲ ਹੋ ਜਾਂਦੀਆਂ ਹਨ। ਸਾਰੀਆਂ ਸ਼ਕਰਕੰਦੀਆਂ ਤੋਂ ਅਸੀਂ ਛਿਲਕਾ ਉਤਾਰ ਲਿਆ ਹੈ। ਹੁਣ ਅਸੀਂ ਇਹਨਾਂ ਨੂੰ ਪੀਸਾਂ ਵਿੱਚ ਕੱਟ ਲਵਾਂਗੇ। ਇਸ ਤਰੀਕੇ ਨਾਲ ਅਸੀਂ ਇਸ ਦੇ ਪੀਸ ਕੱਟ ਲਏ ਹਨ। ਹੁਣ ਅਸੀਂ ਸ਼ਕਰਕੰਦੀ ਦੀ ਚਾਟ ਬਣਾਵਾਂਗੇ। ਅਸੀਂ ਇੱਕ ਸਰਵਿੰਗ ਪਲੇਟ ਲਈ ਹੈ, ਉਸ ਵਿੱਚ ਅਸੀਂ ਸ਼ਕਰਕੰਦੀਆਂ ਦੇ ਸਲਾਈਸਿਸ ਰੱਖ ਲਵਾਂਗੇ। ਜਿੰਨੀ ਤੁਹਾਨੂੰ ਜ਼ਰੂਰਤ ਹੈ ਉਨੀ ਤੁਸੀਂ ਚਾਟ ਬਣਾ ਸਕਦੇ ਹੋ। ਇਮਲੀ ਦੀ ਮਿੱਠੀ ਚਟਨੀ ਅਸੀਂ ਇਸ ਤੇ ਪਾਵਾਂਗੇ। ਇਹ ਅਸੀਂ ਘਰ ਵਿੱਚ ਫਰਿੱਜ ਵਿੱਚ ਬਣਾ ਕੇ ਸਟੋਰ ਕੀਤੀ ਹੁੰਦੀ ਹੈ। ਇਸ ਦੀ ਰੈਸਪੀ ਮੈਂ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੀ। ਥੋੜ੍ਹੀ ਜਿਹੀ ਗ੍ਰੀਨ ਚਟਨੀ ਪਾਵਾਂਗੇ। ਥੋੜ੍ਹਾ ਜਿਹਾ ਨਮਕ ਪਾ ਲਿਆ ਹੈ। ਲਾਲ ਮਿਰਚ ਪਾਵਾਂਗੇ। ਥੋੜ੍ਹਾ ਜਿਹਾ ਅਸੀਂ ਜੀਰਾ ਪਾਊਡਰ ਪਾਇਆ ਹੈ। ਚਾਟ ਮਸਾਲਾ ਪਾ ਲਿਆ ਹੈ। ਤੁਸੀਂ ਚਾਟ ਨੂੰ ਜਿੰਨਾ ਮਰਜ਼ੀ ਆਪਣੀ ਮਰਜ਼ੀ ਦੇ ਹਿਸਾਬ ਨਾਲ ਇਸ ਨੂੰ ਸਪਾਈਸੀ ਬਣਾ ਸਕਦੇ ਹੋ।
ਚਾਟ ਸਾਡੀ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਚਾਹੋ ਤਾਂ ਇਸ ਵਿੱਚ ਹਰਾ ਧਨੀਆ ਤੇ ਥੋੜਾ ਜਿਹਾ ਲੈਮਨ ਜੂਸ ਵੀ ਐਡ ਕਰ ਸਕਦੇ ਹੋ। ਸ਼ਕਰਕੰਦੀ ਦੀ ਚਾਟ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਹਾਨੂੰ ਸ਼ਕਰਕੰਦੀ ਦੀ ਚਾਟ ਦੀ ਰੈਸਪੀ ਚੰਗੀ ਲੱਗੀ ਹੈ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.